ਮਾਨਸਾ ਦੇ ਹੋਡਲਾ ਕਲਾਂ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਬੱਚੇ ਵੱਲੋਂ ਪੁਨਰ ਜਨਮ ਦਾ ਦਾਅਵਾ ਕੀਤਾ ਗਿਆ ਹੈ। ਨੌਂ ਸਾਲ ਦੇ ਪ੍ਰਤੀਕ ਨਾਮਕ ਬੱਚੇ ਨੇ ਦੱਸਿਆ ਕਿ ਪਿਛਲੇ ਜਨਮ ਵਿੱਚ ਉਸ ਦੀ ਮੌਤ ਸੜਕ ਹਾਦਸੇ ਵਿੱਚ ਹੋ ਗਈ ਸੀ। ਉਸ ਦੇ ਦੱਸਣ ਮੁਤਾਬਕ ਪਿਛਲੇ ਜਨਮ ਵਿੱਚ ਉਸ ਦਾ ਨਾਮ ਆਤਮਾ ਸੀ ਅਤੇ ਉਸ ਦਾ ਪੁਨਰ ਜਨਮ ਹੋਇਆ ਹੈ। ਉੱਥੇ ਪ੍ਰਤੀਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਪ੍ਰਤੀਕ ਛੋਟੀ ਉਮਰ ਵਿੱਚ ਹੀ ਟਰੈਕਟਰ ਚਲਾਉਣ ਲੱਗ ਗਿਆ ਸੀ, ਕਿਉਂਕਿ ਪਿਛਲੇ ਜਨਮ ਵਿੱਚ ਉਹ ਤੂੜੀ ਦਾ ਕੰਮ ਕਰਦਾ ਸੀ।
ਜੀ ਬੇਟਾ, ਤੁਹਾਡਾ ਕੀ ਨਾਮ ਹੈ ਜੀ?
ਪ੍ਰਤੀਕ ਇੰਦਰੀ।
ਪ੍ਰਤੀਕ, ਪਿਛਲੇ ਜਨਮ 'ਚ ਤੁਹਾਡਾ ਕੀ ਨਾਮ ਸੀ?
ਆਤਮਾ ਜੀ।
ਮੌਤ ਕਿਵੇਂ ਹੋਈ ਤੁਹਾਡੀ?
ਐਕਸੀਡੈਂਟ ਨਹੀਂ।
ਕਿਵੇਂ, ਕੀ ਗੱਲਬਾਤ ਹੋਈ ਸੀ, ਦੱਸੋਗੇ ਵਿਸਥਾਰ ਨਾਲ?
ਮੋਟਰਸਾਈਕਲ ਪਿੱਛੇ ਗੱਡੀ ਵੱਜੀ ਸੀ।
ਅੱਛਾ, ਤੁਸੀਂ ਕਿੱਥੇ ਜਾ ਰਹੇ ਸੀ?
ਮੈਂ ਜੀ ਸ਼ਾਜਲੇ ਜਾ ਰਹੀ ਸੀ।
ਕੀ ਕੋਈ ਜ਼ਰੂਰੀ ਕੰਮ ਜਾ ਰਹੇ ਸੀ?
ਹਾਂਜੀ।
ਕੀ ਕੰਮ ਕਰਦੇ ਸੀ?
ਸ਼ਾਜਲੇ ਤੋਂ, ਸੁਨਾਮ ਤੋਂ ਆ ਰਹੀ ਸੀ, ਸ਼ਾਜਲੇ ਜਾ ਰਹੀ ਸੀ।
ਹੂੰ, ਅੱਛਾ, ਪਿਛਲੇ ਜਨਮ 'ਚ ਤੁਸੀਂ ਅਹ, ਕੀ ਕੰਮ ਕਰਦੇ ਸੀ?
ਤੂੜੀ ਦਾ ਜੀ।
ਠੀਕ ਹੈ। ਜਦੋਂ ਤੁਹਾਡੇ ਫੇਟ ਵੱਜੀ, ਗੱਡੀ ਵੱਜੀ ਤੁਹਾਡੇ ਤੇ, ਅਹ, ਕਿਸੇ ਨੇ ਤੁਹਾਨੂੰ ਚੱਕਿਆ ਨਹੀਂ, ਮਦਦ ਨਹੀਂ ਕੀਤੀ?
ਹਾਂਜੀ।
ਠੀਕ ਹੈ। ਸੋ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਪੁਨਰ ਜਨਮ ਹੋਇਆ? ਤੁਹਾਨੂੰ ਸੁਰਤ ਕਦੋਂ ਆਈ?
ਉਦੋਂ ਮੈਂ ਸੀ ਪੰਜ ਛੇ ਸਾਲ ਦੇ।
ਕਿੰਨੇ ਬੇਟੇ ਨੇ ਤੁਹਾਡੇ ਪਿਛਲੇ ਜਨਮ 'ਚ?
ਟੂ, ਦੋ ਹੀ।
ਗੱਲਬਾਤ ਹੁੰਦੀ ਉਹਨਾਂ ਨਾਲ?
ਹਾਂਜੀ।
ਠੀਕ ਹੈ। ਉਹ ਤੁਹਾਨੂੰ ਕੀ ਕਹਿ ਕੇ ਬੁਲਾਉਂਦੇ ਨੇ ਹੁਣ?
ਮੈਨੂੰ ਡੈਡੀ।
ਜੀ ਸਾਨੂੰ ਜਿਵੇਂ ਛੋਟੀ ਹੀਰੋ ਆ ਜੀ ਸਾਡੇ ਲਾਗੇ ਪਿੰਡ, ਉੱਥੋਂ ਦਾ ਜੀ ਬੰਦਾ ਸਾਡੇ ਪਿੰਡ ਸੀਰੀ ਰਲਿਆ ਹੋਇਆ ਸੀਗਾ ਵਿਚਾਰਾ, ਮਾਈਬੀਆਂ ਦਾ ਮੁੰਡਾ।
ਜੀ।
ਚਲੋ ਜੀ, ਉਹਨੇ ਇਹਦੇ ਸੁਪਨੇ 'ਚ ਆਪਦੇ ਪਿੰਡ ਵਾਲਿਆਂ ਨੂੰ ਦਿਖਾਈ ਦੇਣ ਲੱਗ ਗਿਆ, ਭੈਣ ਭਾਈਆਂ ਨੂੰ ਲਾ ਲਓ ਜੀ, ਘਰ ਦੇ ਪਰਿਵਾਰ ਨੂੰ ਜੀ। ਉਹਨੇ ਉਹਨੂੰ ਸੁਪਨੇ 'ਚ ਕਹਿੰਦਾ ਵੀ ਮੈਂ ਖੀਵੇ ਮੀਹਾਂ ਸਿੰਘ ਵਾਲੇ ਜਨਮ ਲਊਂਗਾ, ਵੀ ਤੁਸੀਂ ਰੋਇਆ ਕਰ ਲਾਇਆ ਨਾ ਕਰੋ। ਚਲੋ ਜੀ, ਉਹ ਬੰਦਿਆਂ ਨੇ ਜਦੋਂ ਉਹ ਹੀਰੋ ਵਾਲੇ ਨਾਲ ਕਨੈਕਟ ਕਰਿਆ ਜੀ ਵੀ ਐਂ ਕਰਕੇ ਖੀਵਾ ਮੀਆਂ ਸਿੰਘ ਵਾਲੇ ਜਨਮ ਲਊਗਾ ਆਤਮਾ ਜੀ। ਚਲੋ ਜੀ, ਉਹ ਬੰਦੇ ਨੇ ਗੌਰ ਰੱਖੀ ਜੀ। ਜਦੋਂ ਗੌਰ ਰੱਖੀ ਜੀ, ਉਹ ਬੰਦੇ ਇਹਨੇ ਜਨਮ ਲੈ ਕੇ ਸਾਡੇ ਘਰੇ ਤੀਜੇ ਕੁ ਦਿਨ ਆ ਗਿਆ ਉਹ ਬੰਦਾ। ਕਹਿੰਦਾ ਐਂ ਕਰਕੇ ਜੀ ਆਹ ਗੱਲ ਆ ਸਾਨੂੰ, ਕਹਿੰਦਾ ਜੀ। ਅਸੀਂ ਆਖਿਆ ਵੀ ਨਾ ਯਾਰ, ਅਸੀਂ ਨਹੀਂ ਇਹ ਗੱਲਾਂ ਚਾਹੁੰਦੇ ਹੈਗੇ। ਚਲੋ ਜੀ, ਉਹ ਵਿਚਾਰਾ ਮੁੜ ਗਿਆ। ਉਹ ਥੋੜ੍ਹੇ ਮਹੀਨੇ ਵੀਹ ਦਿਨਾਂ ਤੋਂ ਫੇਰ ਆ ਗਿਆ ਜੀ। ਕਹਿੰਦਾ ਐਂ ਕਰਕੇ ਵੀ ਉਹਨਾਂ ਨਾਲ ਮੈਨੂੰ ਫੇਰ ਫੋਨ ਆਇਆ ਉਹਨਾਂ ਦਾ ਵੀ ਤੁਸੀਂ ਮਿਲਿਆ ਦਿਓ ਯਾਰ, ਕਿੱਡੀ ਕੁ ਗੱਲ ਆ, ਉਹ ਕਿਹੜਾ ਨਾਲ ਜਾਣ ਲੱਗ ਰਹੇ ਨੇ। ਚਲੋ ਜੀ, ਮੇਰੀ ਬੀਬੀ ਕਹਿੰਦੀ ਚਲੋ ਕੋਈ ਨਾ ਭਾਈ, ਸੱਦ ਲਾ, ਮਿਲਿਆ ਦਿਓ। ਚਲੋ ਜੀ, ਮਿਲਾਏ ਹੋਏ ਉਹ ਆ ਗਏ ਜੀ, ਚਾਰ ਜਣੇ ਮੋਟਰਸਾਈਕਲਾਂ ਤੇ ਆ ਗਏ, ਦੋ ਮੋਟਰਸਾਈਕਲਾਂ ਤੇ ਜੀ। ਚਲੋ ਜੀ, ਬਰਫੀ ਲਿਆਏ ਇਹਦੇ ਵਾਸਤੇ ਜੀ, ਇਹਨੂੰ ਪੈਸੇ ਵੀ ਦੇ ਕੇ ਗਏ ਸੌ ਸੌ ਰੁਪਈਆ ਵਿਚਾਰੇ ਸਾਰੇ ਹੋਈ। ਚਲੋ ਉਦੋਂ ਨਿਆਣਾ ਸੀਗਾ, ਉਹਨਾਂ ਨੇ ਲਾੜ ਬੋਡੀਆਂ ਜਿਹੀਆਂ ਕਰੀਆਂ, ਗੱਲਾਂ ਬਾਤਾਂ ਤਾਂ ਇਹ ਕਰਦਾ ਨਹੀਂ ਸੀ ਜੀ, ਉਦੋਂ ਬੋਲਣ ਨਹੀਂ ਜਾਣਦਾ ਸੀ। ਚਲੋ ਜੀ, ਉਦੋਂ ਬਾਅਦ ਜਦੋਂ ਇਹ ਬੋਲਣ ਲੱਗ ਗਿਆ, ਵਿੱਚ ਬੁੜੀਆਂ ਆਉਣ ਲੱਗ ਗਈਆਂ, ਇਹਦੇ ਬੱਚੇ ਆਉਣ ਲੱਗ ਗਏ, ਇਹਦੀ ਬਹੂ ਆਉਣ ਲੱਗ ਗਈ, ਘਰ ਵਾਲੀ ਮੰਨ ਲਓ ਜੀ। ਚਲੋ ਉਦੋਂ ਬਾਅਦ ਸਾਨੂੰ ਪੂਰਾ ਯਕੀਨ ਹੋ ਗਿਆ ਜੀ ਵੀ ਇਹਦਾ ਜਨਮ ਹੈਗਾ ਸਹੀ, ਬਾਕੀ ਗੱਲ ਸਹੀ ਹੈ।
ਹਾਂ ਵੀਰ ਜੀ, ਸੌ ਪਰਸੈਂਟ ਸੱਚਾਈ ਹੈ ਜੀ।
ਠੀਕ
ਲੱਗਦਾ ਏ ਸਾਨੂੰ ਹੈਗੀ ਹੈ ਸੱਚਾਈ, ਇਸ ਗੱਲ 'ਚ ਕੋਈ ਝੂਠ ਨਹੀਂ ਹੈਗਾ ਜੀ।
ਠੀਕ ਹੈ। ਅ, ਕਿੰਨੀ ਉਮਰ 'ਚ ਇਸ ਨੂੰ ਸੁਰਤ ਆ ਗਈ ਸੀ, ਗੱਲਾਂ ਕਰਨ ਲੱਗ ਗਏ ਸੀ ਪਿਛਲੇ ਜਨਮ ਦੀਆਂ?
ਇਹ ਚਾਰ ਪੰਜ ਕੁ ਸਾਲ ਦੀ ਸੀ ਵੀਰੇ ਜਦੋਂ ਸਾਨੂੰ, ਵੈਸੇ ਤਾਂ ਸਾਨੂੰ ਛੋਟੇ ਹੁੰਦੇ ਤੇ ਇਹਦੀਆਂ ਹਰਕਤਾਂ ਤੇ ਪਤਾ ਲੱਗਣ ਲੱਗ ਗਿਆ ਸੀਗਾ ਵੀ ਜਦੋਂ ਇਹਦੀ ਹਰਕਤ ਇਹਦੀਆਂ ਛੋਟੇ ਹੁੰਦੇ ਤੇ ਸਿਆਣੇ ਬੰਦੇ ਵਾਲੀਆਂ ਸੀ।
ਅੱਛਾ ਜੀ।
ਹਾਂਜੀ।
ਕਿੱਦਾਂ, ਇੱਕ ਉਦਾਹਰਨ ਦਓਗੇ?
ਉਦਾਹਰਨ ਵੀਰੇ, ਜਿਵੇਂ ਅਸੀਂ ਛੋਟੇ ਜਿਹੇ ਹੁੰਦੇ ਨੇ ਉਹਨੂੰ ਸਾਈਕਲ ਹੀ ਲਿਆ ਕੇ ਦਿੱਤੀ, ਹਜੇ ਹੈਗਾ ਸੀ ਇਹ ਤਿੰਨ ਕੁ ਸਾਲ ਦਾ, ਉਹ ਜਿਹੜੀ ਤਿੰਨ ਟਾਇਰਾਂ ਦੇ ਬੱਚੇ ਜਾਂ ਉਹਨੂੰ ਕਹਿਣਾ ਐ ਵੀ ਇਹਨੂੰ ਡਰਾਈਵਰੀ ਸ਼ੁਰੂ ਤੋਂ ਇਹਦੇ ਦੋ ਤਿੰਨ ਸਾਲ ਦੇ ਤਿੰਨ ਤੇ ਪਤਾ ਲੱਗਣ ਲੱਗ ਗਿਆ ਸੀ ਵੀ ਇਹ ਵੀ ਹੈਗੀ ਹੈ ਵੀ ਬਾਕੀ ਇਹ 'ਚ ਕੋਈ ਗੱਲ ਆ ਵੀ ਉਹਨੂੰ ਕਿਹੜਾ ਐਵੇਂ ਚਲਾਉਂਦਾ ਜਿਵੇਂ ਆਪਾਂ ਵੀ ਬੱਚਾ ਨਹੀਂ ਚਲਾਉਂਦਾ, ਕਦੇ ਨਹੀਂ ਕਾਸੇ 'ਚ ਮਾਰੀ ਨਹੀਂ, ਕਦੇ ਡਿੱਗੀ ਨਹੀਂ, ਵੀ ਮਾੜੇ ਜਿਹੇ ਥਾਂ 'ਚ ਹੀ ਮੋੜ ਲੈਂਦਾ।
ਹੂੰ। ਹੂੰ। ਹੂੰ।
ਅਸੀਂ ਕਹਿੰਦੇ ਵੀ ਇਹ ਡਿੱਗੂਗਾ, ਇਹ ਇੱਕੇ ਲਖਤ ਬ੍ਰੇਕ ਮਾਰ ਕੇ ਮੋੜਦਾ ਸੀ, ਕਹਿੰਦੇ ਬੜਾ ਪੱਕਾ ਡਰਾਈਵਰ ਹੈਗਾ ਇਹ।
ਹੂੰ। ਅੱਛਾ, ਮਤਲਬ ਕਿ ਪਿਛਲੇ ਜਨਮ 'ਚ ਵੀ ਇਹ ਟਰੈਕਟਰ ਜਾਂ ਡਰਾਈਵਰੀ ਦਾ ਕਿੱਤਾ 'ਚ ਸੀ?
ਹਾਂ। ਹਾਂ, ਡਰਾਈਵਰੀ ਡਰਾਈਵਰੀ ਬਹੁਤ ਕਰੀ ਹੈ ਜੀ ਇਹਨੇ। ਇਹਨੂੰ ਹੁਣ ਵੀ ਡਰਾਈਵਰੀ ਦੀ ਸ਼ੌਂਕ ਹੈ ਜੀ, ਇਹਦੇ ਡਰੀਮ ਬਹੁਤ ਵੱਡੇ ਵੱਡੇ ਨੇ ਜੀ, ਸੁਪਨੇ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।